ਫਾਜ਼ਿਲਕਾ ਦੇ ਸਾਧੂ ਆਸ਼ਰਮ ਵਿਖੇ ਲਾਇਨ ਕਲੱਬ ਪਰਿਆਸ ਫਾਜ਼ਿਲਕਾ ਵੱਲੋਂ ਛੇਵਾਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਜਾਣਕਾਰੀ ਦਿੰਦੇ ਹੋਏ ਦੀਪਕ ਚਲਾਨਾ ਨੇ ਦੱਸਿਆ ਕਿ ਕੈਂਪ ਵਿੱਚ ਲਗਭਗ 400 ਤੋਂ 500 ਮਰੀਜ਼ਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਅਤੇ 200 ਤੋਂ ਵੱਧ ਮਰੀਜ਼ ਆਪਰੇਸ਼ਨ ਲਈ ਸਿਲੈਕਟ ਕੀਤੇ ਜਾ ਚੁੱਕੇ ਡਾਕਟਰਾਂ ਵੱਲੋਂ ਹਨ, ਜਿਨ੍ਹਾਂ ਨੂੰ ਜੈਤੋ ਆਉਣ ਜਾਣ ਦਾ ਖਰਚਾ, ਉੱਥੇ ਆਪਰੇਸ਼ਨ ਦਾ ਖਰਚਾ ਅਤੇ ਵਾਪਸ ਘਰ ਪੁੱਜਣ ਦਾ ਖਰਚਾ ਲਾਇਨ ਕਲੱਬ ਪਰਿਆਸ ਬੀਅਰ ਕਰੇਗਾ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ
ਕੈਂਪ ਲਗਾਇਆ ਗਿਆ ਜੀ, ਕਿਸ ਤਰ੍ਹਾਂ ਦਾ ਲਗਾਇਆ ਗਿਆ ਤੇ ਕੀ ਕੀ ਹੋ ਰਿਹਾ ਜੀ?
ਇਹ ਲਾਇਨ ਕਲੱਬ ਫਾਜ਼ਿਲਕਾ ਪਰਿਆਸ ਵੱਲੋਂ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ, ਆਈ ਚੈੱਕਅਪ ਔਰ ਆਪਰੇਸ਼ਨ ਕੈਂਪ। ਇੱਥੇ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਜਾਏਗੀ। ਜਿਨ੍ਹਾਂ ਵੀ ਮਰੀਜ਼ਾਂ ਨੂੰ ਆਪਰੇਸ਼ਨ ਯੋਗ ਪਾਇਆ ਗਿਆ, ਉਹਨਾਂ ਦੇ ਆਪਰੇਸ਼ਨ ਵਾਸਤੇ ਇੱਥੋਂ ਉਹਨਾਂ ਨੂੰ ਲੈ ਕੇ ਔਰ ਆਪਰੇਸ਼ਨ ਕਰਵਾ ਕੇ ਜੈਤੋ ਤੋਂ ਵਾਪਸ ਕਰ ਛੱਡਿਆ ਜਾਏਗਾ। ਕੋਈ ਵੀ ਖਰਚਾ ਕਿਸ ਤਰ੍ਹਾਂ ਦਾ ਨਹੀਂ ਲਿਆ ਜਾਏਗਾ, ਟੋਟਲੀ ਫ੍ਰੀ ਆਫ ਕੋਸਟ ਹੈ। ਆਪਰੇਸ਼ਨ, ਦਵਾਈਆਂ, ਐਨਕਾਂ ਸਭ ਕੁਝ ਜਿਹੜੀ ਹੈ ਉਹ ਕਲੱਬ ਦੁਆਰਾ ਹੀ ਪ੍ਰੋਵਾਈਡ ਕਰ ਦਿੱਤੀ ਜਾਂਦੀ ਹੈ।
ਕਲੱਬ ਵੱਲੋਂ ਇਸ ਤਰ੍ਹਾਂ ਦਾ ਕੰਮ ਕਰਕੇ ਕੀ ਸਾਬਤ ਕੀਤਾ ਜਾਂਦਾ ਸਮਾਜ ਵਿੱਚ ਜੀ?
ਕਲੱਬ ਜੋ ਹੈ ਆਪਦਾ ਯੋਗਦਾਨ ਹਰ ਕੋਈ ਲੈਣਾ ਜ਼ਰੂਰ ਜਾਣਦਾ ਹੈ, ਪਰ ਸਮਾਜ ਨੂੰ ਵਾਪਸ ਦੇਣਾ ਨਹੀਂ ਜਾਣਦਾ। ਕਲੱਬ ਵੱਲੋਂ ਜੋ ਜ਼ਿੰਮੇਵਾਰੀਆਂ ਨਿਭਾਈਆਂ ਜਾਂਦੀਆਂ, ਉਹ ਕੀ ਸਮਾਜਿਕ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਸਾਡੀ ਜਿਹੜੀ ਬਣਦੀਆਂ, ਜਿਹੜਾ ਸਾਡਾ ਉੱਤਰਦਾਇਤਵ ਬਣਦਾ ਹੈ ਆਮ ਜਨਤਾ ਦੇ ਪ੍ਰਤੀ, ਉਹ ਪੂਰਾ ਕੀਤਾ ਜਾਂਦਾ ਹੈ। ਕਲੱਬ ਦੇ ਮੈਂਬਰ ਸਾਰੇ ਮਿਲ ਕੇ ਕੁਝ ਸ਼ਹਿਰ ਵਾਸੀਆਂ ਦਾ ਸਹਿਯੋਗ ਲੈ ਕੇ ਇਹ ਕੈਂਪ ਲਗਾਉਂਦੇ ਆ ਤਾਂ ਕਿ ਜੋ ਜ਼ਰੂਰਤਮੰਦ ਲੋਕ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਤਾਂ ਉਹਨਾਂ ਨੂੰ ਇਹ ਜਿਵੇਂ ਅੱਜ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਆਉਣ ਵਾਲੇ ਦਿਨਾਂ ਧੁੰਦ ਸ਼ੁਰੂ ਹੋ ਜਾਏਗੀ, ਰਿਫਲੈਕਟਰ ਦਾ ਪ੍ਰੋਜੈਕਟ ਲਗਾਇਆ ਜਾਏਗਾ, ਹੰਗਰ ਪ੍ਰੋਜੈਕਟ ਲਗਾਏ ਜਾਂਦੇ ਆ। ਹਰ ਤਰ੍ਹਾਂ ਦੀ ਸੇਵਾਵਾਂ ਜੋ ਹੈ ਲਾਇਨਸ ਕਲੱਬ ਇੰਟਰਨੈਸ਼ਨਲ ਦੀ ਗਾਈਡਲਾਈਨਸ ਤੇ ਸਾਰੇ ਲਾਇਨ ਕਲੱਬ ਦੇ ਰਹੇ ਨੇ।
ਤੇ ਇਹਦਾ ਖਰਚਾ ਕੌਣ ਬੀਅਰ ਕਰਦਾ ਜੀ?
ਇਹ ਸਾਰਾ ਖਰਚਾ ਜਿਹੜਾ ਕਲੱਬ ਮੈਂਬਰ ਆਪਸ ਵਿੱਚ ਡਿਵਾਈਡ ਕਰਕੇ ਔਰ ਕੁਝ ਸ਼ਹਿਰ ਵਾਸੀ ਸਹਿਯੋਗ ਲੈ ਕੇ ਉਹ ਪੂਰਾ ਕਰਦੇ ਨੇ।
ਤੁਹਾਡਾ ਸ਼ੁਭ ਨਾਮ ਜੀ?
ਮੈਂ ਡਾਕਟਰ
ਕਿਸ ਤਰ੍ਹਾਂ ਪ੍ਰੋਗਰਾਮ ਰੱਖਿਆ ਗਿਆ ਚਲਾਣਾ ਜੀ?
ਸਰ, ਪ੍ਰੋਗਰਾਮ ਅੱਜ ਲਾਇਨਸ ਕਲੱਬ ਫਾਜ਼ਿਲਕਾ ਪਰਿਆਸ ਵੱਲੋਂ ਛੇਵਾਂ ਅੱਖਾਂ ਦਾ ਕੈਂਪ ਜਿਹੜਾ ਹੈ ਲਗਾਇਆ ਜਾ ਰਿਹਾ ਹੈ। ਇਹ ਸੇਠ ਦੀਪਕ ਨਾਗਪਾਲ ਜੀ ਵੱਲੋਂ ਆਪਣੇ ਪਿਤਾ ਜੀ ਦੀ ਯਾਦ ਵਿੱਚ, ਸ਼੍ਰੀ ਕੇਵਲ ਕ੍ਰਿਸ਼ਨ ਨਾਗਪਾਲ ਜੀ ਦੀ ਯਾਦ ਵਿੱਚ ਇਹ ਲਗਾਇਆ ਜਾ ਰਿਹਾ ਕੈਂਪ। ਵੱਖ-ਵੱਖ ਪਿੰਡਾਂ ਤੋਂ, ਆਲੇ ਦੁਆਲੇ ਹੋਰ ਕਈ ਸ਼ਹਿਰਾਂ ਤੋਂ, ਨੇੜੇ ਤੋਂ, ਜਲਾਲਾਬਾਦ ਤੋਂ, ਹੋਰ ਤੋਂ ਕਈ ਪੇਸ਼ੈਂਟ ਜਿਹੜੇ ਆਏ ਨੇ ਅੱਜ ਆਪਣੀ ਅੱਖਾਂ ਦਾ ਇਲਾਜ ਕਰਾਉਣ। ਇਹ ਲਾਇਨਸ ਆਈ ਕੇਅਰ ਸੈਂਟਰ ਜੈਤੋ, ਇਹਨਾਂ ਦੀ ਮਦਦ ਨਾਲ ਅਸੀਂ ਜਿਹੜੇ ਡਾਕਟਰ, ਜਿਹੜੇ ਮਾਹਿਰ ਡਾਕਟਰ ਜਿਹੜੇ ਆ ਸਾਡੇ, ਉਹ ਆਏ ਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨਾਂ ਦਾ ਜਿੰਨੇ ਵੀ ਪੇਸ਼ੈਂਟਸ ਆਏ ਆ, ਸਭ ਦਾ ਵਧੀਆ ਇਲਾਜ ਕਰਵਾ ਕੇ ਇਹਨਾਂ ਨੂੰ ਦਿਆਂਗੇ।
ਕਿੰਨੇ ਪੇਸ਼ੈਂਟ ਸਰ ਹੁਣ ਤੱਕ ਹੋ ਚੁੱਕੇ ਨੇ ਆਪਣੇ
ਲਗਭਗ?
ਲਗਭਗ?
ਜਿਵੇਂ ਜਿਵੇਂ ਹੁਣ ਤੱਕ ਅਸੀਂ ਦੇਖਿਆ ਵੀ 200-250 ਪੇਸ਼ੈਂਟ ਸਾਡੇ ਕੋਲ ਜਿਹੜਾ ਹੈਗਾ ਇਸ ਟਾਈਮ ਪਹੁੰਚ ਚੁੱਕਿਆ ਹੈ ਔਰ ਲਗਭਗ 100 ਕੁ ਪੇਸ਼ੈਂਟ ਤਾਂ ਹੁਣ ਤੱਕ ਅਸੀਂ ਦਿਖਾ ਚੁੱਕੇ ਹਾਂ। ਆਉਣ ਵਾਲੇ ਟਾਈਮ ਹੋਰ ਵੀ ਲੋਕ ਪੇਸ਼ੈਂਟ ਜਿਹੜੇ ਹੌਲੀ ਹੌਲੀ ਆ ਰਹੇ ਨੇ। ਸਾਨੂੰ ਉਮੀਦ ਹੈ ਕਿ ਪੇਸ਼ੈਂਟ ਜਿਹੜਾ ਹੈਗਾ 500 ਜਾਂ 600 ਦੇ ਕਰੀਬ ਪੇਸ਼ੈਂਟ ਜਿਹੜਾ ਹੈਗਾ ਇਸ ਕੈਂਪ ਤੇ ਆਏਗਾ।
ਤੁਹਾਡਾ ਸ਼ੁਭ ਨਾਮ ਜੀ?
ਦੀਪਕ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਲੱਗਿਆ ਜੀ?
ਜੋ ਅੱਜ ਦਾ ਕੈਂਪ ਹੈ, ਲਾਇਨਸ ਕਲੱਬ ਵੱਲੋਂ ਲਗਾਇਆ ਜਾ ਰਿਹਾ। ਲਾਇਨਸ ਕਲੱਬ ਇੱਕ ਅੰਤਰਰਾਸ਼ਟਰੀ ਕਲੱਬ ਹੈ ਜੀ, ਸਾਰੇ 214 ਦੇਸ਼ਾਂ ਤੇ, ਜਿਨ੍ਹਾਂ ਦਾ ਜਿਹੜੇ ਮੇਨ ਸੋਸ਼ਲ ਦੇ ਕੋਜ਼ਿਜ਼ ਨੇ, ਜਿਨ੍ਹਾਂ ਵਾਸਤੇ ਕਲੱਬ ਕੰਮ ਕਰਦੀ ਹੈ, ਵਿਜ਼ਨ ਉਹਨਾਂ ਵਿੱਚੋਂ ਇੱਕ ਹੈ।
ਵਿਜ਼ਨ ਮਤਲਬ ਅੱਖਾਂ ਦੀ ਦ੍ਰਿਸ਼ਟੀ ਵਾਸਤੇ ਕੰਮ ਕਰਦੇ ਨੇ, ਜਿਨ੍ਹਾਂ ਵਿੱਚ ਸਾਡੇ ਏਰੀਆ ਦਾ ਇਹ ਪ੍ਰਮੁੱਖ ਕੈਂਪ ਹੈ, ਜਿਨ੍ਹਾਂ ਵਾਸਤੇ ਲੋਕ ਕਾਫੀ ਦੇਰ ਤੋਂ ਇੰਤਜ਼ਾਰ ਵੀ ਕਰਦੇ ਨੇ। ਇਸ ਕੈਂਪ ਵਿੱਚ ਅੱਖਾਂ ਦਾ ਚੈੱਕਅਪ ਹੋਏਗਾ। ਉਹਦੇ ਵਿੱਚੋਂ ਜਿਹੜੇ ਜਿਹੜੇ ਜਿਨ੍ਹਾਂ ਦਾ ਆਪਰੇਸ਼ਨ ਹੋਏਗਾ, ਉਹਨਾਂ ਦਾ ਨਾਮ ਅਲੱਗ ਲਿਖਿਆ ਜਾਏਗਾ। ਫਿਰ ਉਹਨਾਂ ਨੂੰ ਜੈਤੋ ਹਸਪੀਟਲ ਦੇ ਵਿੱਚ, ਲਾਇਨਸ ਕਲੱਬ ਦਾ ਹੀ ਹਸਪੀਟਲ ਹੈ, ਉੱਥੇ ਜਾ ਕੇ ਆਪਰੇਸ਼ਨ ਹੋਏਗਾ। ਲਿਜਾਣਾ, ਆਣਾ, ਜਾਣਾ, ਖਾਣਾ ਪੀਣਾ ਸਾਰਾ ਸਾਡੀ ਸੰਸਥਾ ਵੱਲੋਂ ਹੀ ਕੀਤਾ ਜਾਏਗਾ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਲਾਇਨ ਸ਼ਹਿਜ਼ਾਦ ਦੀਵਾਨ, ਮੈਂ ਆਸ ਰੀਜਨ ਚੇਅਰਪਰਸਨ ਦਾ, ਯਾਨੀ ਕਿ ਲਾਇਨਸ ਕਲੱਬ ਦੇ ਇੱਕ ਰੀਜਨ ਦਾ ਇੱਕ ਨੁਮਾਇੰਦਾ।
ਜੀ ਸਰ, ਇੱਕ ਕੈਂਪ ਲਗਾਇਆ ਗਿਆ ਹੈ ਜੀ, ਕਿਉਂ ਲਗਾਇਆ ਗਿਆ, ਕੀ ਮੰਤਵ ਹੈ ਜੀ ਇਹਦਾ?
ਫਾਜ਼ਿਲਕਾ ਪ੍ਰਯਾਸ ਕਲੱਬ ਜਿਹੜੀ ਹੈ, ਇਹ ਪਿਛਲੇ 6 ਸਾਲ ਤੋਂ ਜਿਹੜਾ ਇਹ ਕੈਂਪ ਲਗਾ ਰਹੀ ਹੈ। 6 ਸਾਲ ਪਹਿਲੇ ਇਹ ਕਲੱਬ ਹੋਂਦ ਵਿੱਚ ਆਈ ਫਾਜ਼ਿਲਕਾ ਦੇ ਵਿੱਚ। ਇਹਨਾਂ ਨੇ ਇਸ ਨੂੰ ਪ੍ਰਾਇਓਰਟੀ ਦੇ ਇਸ ਕੈਂਪ ਨੂੰ ਜਿਹੜਾ ਉਹ ਰੱਖਿਆ, ਤਾਂ ਸਾਡੀਆਂ ਸਾਰੀਆਂ ਕਲੱਬਾਂ ਹੀ ਅੱਖਾਂ ਦੇ ਕੈਂਪ ਨੂੰ ਪ੍ਰਾਇਓਰਟੀ ਤੇ ਰੱਖਦੀਆਂ ਨੇ। ਔਰ ਸਾਡਾ ਜਿਹੜਾ ਇਹ ਲਾਇਨ ਆਈ ਕੇਅਰ ਸੈਂਟਰ ਜਿਹੜਾ ਜੈਤੋ ਹੈ, ਉੱਥੋਂ ਅਸੀਂ ਟੀਮ ਬੁਲਾਉਂਦੇ ਹਾਂ, ਜਿਹੜੇ ਕਿ ਬਹੁਤ ਹੀ ਮਾਹਰ ਡਾਕਟਰ ਅਸੀਂ ਉੱਥੇ ਰੱਖੇ ਹੋਏ ਹੈ। ਉਹਨੂੰ ਇੰਟਰਨੈਸ਼ਨਲ ਤੋਂ ਵੀ ਏਡ ਮਿਲਦੀ ਹੈ ਔਰ ਅਸੀਂ ਕਲੱਬ ਵੱਲੋਂ ਵੀ ਉਹਨਾਂ ਨੂੰ ਕੁਛ ਨਾ ਕੁਛ
ਜੀ ਪ੍ਰਧਾਨ ਜੀ।
ਅੱਜ ਲਾਇਨਸ ਕਲੱਬ ਫਾਜ਼ਿਲਕਾ ਪਰਿਆਸ ਵੱਲੋਂ 6ਵਾਂ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਜ਼ਰੂਰਤਮੰਦ ਦੀਆਂ ਸਾਰੀਆਂ ਬਿਮਾਰੀਆਂ ਦੀਆਂ ਅੱਖਾਂ ਦੀਆਂ ਪ੍ਰੋਬਲਮ ਸੋਰਟ ਹੋਣਗੀਆਂ ਤੇ ਆਪਰੇਸ਼ਨ ਵੀ ਫ੍ਰੀ ਫ੍ਰੀ ਆਫ ਲੱਗੇਗਾ ਤੇ ਦਵਾਈਆਂ ਦਾ ਖਰਚਾ ਵੀ ਕਲੱਬ ਬੇਅਰ ਕਰੇਗਾ, ਪੇਸ਼ੈਂਟ ਵੱਲੋਂ ਇੱਕ ਨਿੱਕਾ ਪੈਸਾ ਵੀ ਨਹੀਂ ਲਿਆ ਜਾਏਗਾ। ਤੇ ਸਾਡੀ ਇਹ ਕੋਸ਼ਿਸ਼ ਇਹੀ ਹੈ ਕਿ ਜਿਹੜੇ ਵੀ ਇੱਥੇ ਪੇਸ਼ੈਂਟ ਆਏ ਨੇ, ਉਹਨਾਂ ਦੀ ਚੰਗੀ ਨਜ਼ਰ ਨਿਕਲੇ ਤੇ ਚੰਗੀ ਤਰ੍ਹਾਂ ਉਹਨਾਂ ਦਾ ਇਲਾਜ ਹੋਵੇ।
ਤੁਹਾਡਾ ਸ਼ੁਭ ਨਾਮ ਜੀ?
ਐਡਵੋਕੇਟ ਅਨਮੋਲ ਸਚਦੇਵਾ, ਪ੍ਰੈਜ਼ੀਡੈਂਟ ਲਾਇਨਸ ਕਲੱਬ ਫਾਜ਼ਿਲਕਾ ਪਰਿਆਸ।
Thank.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।